ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵੱਡੇ ਸਭਰਾ ਆ ਗਈ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਨੇੜੇ ਹਰੀਕਾ ਹੈਡ, ਇੱਥੋਂ ਮੇਨ ਸ਼ਹਿਰ ਵੀਰ ਨੂੰ ਆ ਜਾਂਦਾ ਹੀਰੇ ਨੂੰ। ਦੋ ਵਿਖਾਵਾਂਗੇ ਨੀਲੀ ਰਾਵੀ ਦੀਆਂ ਮਈਆਂ ਇਸ ਘਰੋਂ ਤੁਹਾਨੂੰ, ਇੱਕ ਮੀਣੀ ਤੇ ਇੱਕ ਗੋਲ ਸਿੰਗ ਵਾਲੀ ਮੈਂਹ। ਇਹਨਾਂ ਦੋਵਾਂ ਦਾ ਕਿਹੜਾ ਕਿਹੜਾ ਸੂਆ, ਕਿੰਨੇ ਕਿੰਨੇ ਦਿਨ ਬਾਕੀ, ਇਹਨਾਂ ਸਾਰਾ ਲੇਖਾ ਜੋਖਾ ਤੁਹਾਡੇ ਨਾਲ ਸਾਂਝਾ ਕਰਦੇ ਆ। ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰ ਲਿਓ। ਰੇਟ ਵੀਰ ਦੇ ਜਾਇਜ਼ ਹੁੰਦੇ ਆ, ਮਾਲ ਤੁਹਾਡੇ ਲੈਣ ਵਾਲਾ ਹੁੰਦਾ ਤੇ ਵੀਡੀਓ ਪਾਉਣ ਸਾਰ ਤੁਸੀਂ ਇੱਥੋਂ ਜਿਹੜੇ ਪਸ਼ੂ ਉਹ ਖਰੀਦ ਲੈਂਦੇ ਆ। ਆਜੋ ਲਈਏ ਜਾਣਕਾਰੀ, ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਹੀਰੇ ਵੀਰ ਸਤਿ ਸ੍ਰੀ ਅਕਾਲ ਜੀ, ਹੋਰ ਸੁਣਾ, ਚੜ੍ਹਦੀ ਕਲਾ ਨਾ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ, ਚੜ੍ਹਦੀ ਕਲਾ। ਹਾਂਜੀ ਹਾਂਜੀ, ਵਧੀਆ।
ਤੇ ਸਾਹਿਬ ਆਪਣਾ ਨਾਂ ਤੇ ਐਡਰੈਸ ਦੱਸ ਦਈਏ ਭੈਣਾਂ ਭਰਾਵਾਂ ਨੂੰ।
ਹਾਂਜੀ, ਨਾਮ ਆਪਣਾ ਹੀਰਾ ਸਿੰਘ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ। ਹਰੀਕੇ ਪੱਤਣ ਜ਼ਿਆਦਾ ਲੱਗ ਗਿਆ ਆਪਾਂ ਨੂੰ, 7-8 ਕਿਲੋਮੀਟਰ ਤੇ ਆ।
ਹਰੀਕਾ ਹੈਡ ਹੈ ਨਾ, ਪੱਟੀ ਵੀ 10।
ਹਾਂਜੀ, ਪੱਟੀ ਵੀ 10 ਕਿਲੋਮੀਟਰ ਤੇ, ਕੋਟ ਬੁੱਢਾ। ਹਾਂਜੀ, ਤੇ ਤਰੀਕ ਆਪਾਂ ਕਨਫਰਮ ਕਰ ਦਈਏ ਅੱਜ 15, ਹਾਂਜੀ, 10 2025।
ਹਾਂ ਹਾਂ, 15 ਤਰੀਕ ਆ ਸੱਜਣੋ, ਨੋਟ ਕਰ ਲਿਆ ਜਦੋਂ ਵੀਡੀਓ ਕਰੀ ਜਾਂਦੇ, 10ਵਾਂ ਮਹੀਨਾ।
ਹਾਂਜੀ ਹਾਂਜੀ।
ਤੇ ਸਾਹਿਬ ਨੰਬਰ ਆਪਣਾ
ਨੰਬਰ 81980 52854, 81980 52854।
ਇੱਕ ਵਾਰੀ ਹੋਰ ਕਰ, ਇਹ ਤੇ ਕਰੇ ਸੰਪਰਕ।
ਹਾਂਜੀ ਹਾਂਜੀ, ਦੋਵੇਂ ਅੱਜ ਨੀਲੀ ਰਾਵੀ ਦੀਆਂ।
ਦੋ ਹੀ ਵਿਖਾਉਣੀਆਂ ਨਾ, ਦੋਵੇਂ ਨੀਲੀ ਰਾਵੀ ਦੀਆਂ।
ਹਾਂਜੀ,
ਇਹ ਆ ਮੈਂਹ ਦਾ ਕੀ ਲੇਖਾ ਜੋਖਾ ਹੀਰੇ, ਜਿਵੇਂ ਤੂੰ ਕਹਿੰਦਾ ਵੀ ਬੜੇ ਗਰੰਟੀ ਵਾਲੇ ਥਾਂ ਮੈਂਹ ਇਹ ਆਈ ਆ।
ਇਹ ਸੰਧੂ ਸਾਹਿਬ ਤੀਜਾ ਸੂਆ ਸੂਣੀ ਐਰਕੀ, ਪਹਿਲੇ ਸੂਏ ਆਪਣੇ ਤੋਂ ਗਈ ਸੀ।
ਠੀਕ ਆ, ਓਕੇ,
ਤੇ ਪਹਿਲੇ ਸੂਏ ਨੇ ਗਰੰਟੀ ਤੇ ਵੈਸੇ ਆਪਾਂ ਵੀਡੀਓ ਦਾ ਸ਼ੁਰੂ ਤੋਂ ਵੀ ਕਹਿ ਦਿੰਦੇ ਆ ਵੀ ਹਰ ਕਿਸੇ ਨੇ ਪੈਸੇ ਲਾਉਣੇ, ਪੈਸੇ ਬਹੁਤ ਔਖੇ ਬਣਦੇ ਆ।
ਬਿਲਕੁਲ
ਐਵੇਂ ਆਪਾਂ ਕਹੀ ਜਾਂਦੇ ਰਹਿੰਦੇ ਬਾਈ ਸਾਡੀਆਂ ਗਰੰਟੀਆਂ ਨਾ, ਗਰੰਟੀ ਦੇ ਸਾਹ ਵਾਲੇ ਬੰਦੇ ਦੀ ਕਿਸੇ ਦੀ ਕੋਈ ਨਹੀਂ ਆ।
ਆ, ਕੋਈ ਸਾਲ ਨਹੀਂ, ਸਹੀ ਗੱਲ ਆ।
ਇੱਥੇ ਮੇਰਾ ਵੀ ਜਿਹੜਾ ਆਉਂਦਾ ਆਪਣੀ ਟਿੱਪ ਕੇ ਨਾ ਥਣ ਤਸੱਲੀ ਕਰਕੇ ਲੈ ਕੇ ਜਾਵੇ।
ਹਾਂ, ਤਸੱਲੀ ਕਰੇ। ਹਾਂਜੀ,
ਜਿਹਨੇ ਖੜਨੀ ਆਨਲਾਈਨ ਆਪਦੀ ਉੱਤਰਦਿਆਂ ਸਾਰ ਥਣ ਚੈੱਕ ਕਰ ਲੇ। ਭਾਰ ਪਿੱਛੇ ਵੱਲੋਂ ਤੇ ਵਾਹਿਗੁਰੂ ਦੀ ਕਿਰਪਾ ਵਾ, ਕੋਈ ਚੱਕਰ ਨਹੀਂ ਆ।
ਬਿਲਕੁਲ ਸਹੀ, ਠੀਕ ਆ। ਹਾਂ, ਇੱਕ ਪੈਸੇ ਦਾ ਵੀ ਨੁਕਸ ਨਹੀਂ।
ਹਾਂਜੀ, ਬਾਕੀ ਸੇਵਾ ਦਾ ਅੱਗੇ ਮੁੱਲ ਹੁੰਦਾ। ਪਹਿਲੇ ਸੂਏ ਆਪਣੇ ਤੋਂ ਗਈ ਇਹ, ਪਹਿਲੇ ਸੂਏ ਦਿੱਤਾ ਨੇ 12 ਕਿਲੋ ਦੁੱਧ।
ਠੀਕ ਆ।
ਐਰਕੀ ਚਲੋ ਮਹਾਰਾਜ ਦੀ ਕਿਰਪਾ ਨਾਲ ਨਵੀਂ ਨਵੀਂ ਸੂਵੇ 15 ਤੋਂ 16 ਕਿਲੋ ਖੁੱਲਾ ਡੁੱਲਾ ਆਰਾਮ ਨਾਲ ਦਊਗੀ। ਮੂੰਹ ਨਾਲ ਕਹਿਣਾ ਚਲੋ ਆਪਾਂ ਸਾਰੇ ਵੀ ਕਹਿ ਦਿੰਦੇ ਆ ਨਾ ਵੀ ਇਹਨਾਂ ਨਾਲ ਦਿੰਦੀਆਂ, ਪਰ ਇਹ ਆ ਵੀ ਜਦੋਂ ਦਊਗੀ ਸੂਗੀ ਆਪ ਮੇਰਾ ਵੀ ਦੱਸੇ ਕੋਈ।
ਹਾਂ, ਇਹ ਦੇਊਗੀ ਵਾਕਈ ਵੀ ਇੰਨੀ ਖਰੀ ਆ।
ਹਾਂਜੀ
ਸੂਆ ਸੂਗੀ ਤੀਜਾ, ਦਿਨ ਕਿੰਨੇ ਲੈ ਜੂ?
ਹਾਂਜੀ। ਦਿਨ ਵੀਰ ਜੀ ਅਜੇ ਘੱਟ ਤੋਂ ਘੱਟ ਵੀ ਇਹਨੇ ਮੰਨ ਕੇ ਚਲੋ ਤੁਸੀਂ 10 ਦਿਨ ਖੁੱਲੇ ਡੁੱਲੇ।
ਹਾਂ,
ਤੇ ਦੁੱਧ ਵੱਲੋਂ ਤੇ ਘਿਓ ਵੱਲੋਂ ਘਰ ਰੱਖਣ ਵਾਲੀ ਆ, ਮੈਂ ਨਾ ਵੀ ਯਾਦ ਕਰੂਗਾ ਆਪ, ਮੇਰਾ ਵੀਰ ਫੋਨ ਕਰੂਗਾ।
ਠੀਕ ਆ, ਵੀ ਦੁੱਧ ਤੇ ਘਿਓ ਬਹੁਤ ਆ ਇਹਦੇ ਕੋਲ।
ਤੇ ਵਜਨ ਵੇਖ ਲਓ ਵੀ ਇਹਦਾ ਕਿੰਨਾ, ਕੱਦ ਮੀਡੀਅਮ,
ਹਾਂ, ਕੱਦ ਮੀਡੀਅਮ ਤੇ ਵਜਨ ਬਹੁਤ ਆ।
ਨਿੱਕੀ ਗੋਡੀ ਚ ਆ ਗਈ। ਨੀਲੀ ਰਾਵੀ ਤੁਹਾਨੂੰ ਪਤਾ ਨਿੱਕੀ ਗੋਡੀ ਚ ਆਉਂਦੀ ਆ।
ਹਾਂ, ਵਾਕਈ ਸਹੀ ਆ।
ਤੇ ਵੈਸੇ ਵੀ ਆਪਾਂ ਕਹਿ ਦਿੰਦੇ ਸਾਰੇ ਜਾਣੇ ਵੀ ਨਿੱਕੀ ਗੱਡੀ 'ਚ ਨਹੀਂ ਆਉਂਦੀ, ਇਹ ਨਿੱਕੇ ਹੱਥ 'ਚ ਇਕੱਲੀ ਆਊਗੀ। ਦੂਜੀ ਮੈਂ ਪੈ ਜੇ ਤਾਂ ਆਪਾਂ ਮੁਫਤ ਦੇ ਦਾਂਗੇ।
ਹਾਂ, ਵਾਕਈ ਵਜਨ ਬਹੁਤ ਆ। ਵੇਖੋ ਸੱਜਣੋ, ਭਾਰ ਪਿੱਛੇ ਨੂੰ ਬੇਫਿਕਰੀ ਹੈ, ਦਿਨ 10 ਲੈ ਜੂਗੀ। ਜੰਮੀ ਪਲੀ ਬਹੁਤ ਆ, ਜਿਵੇਂ ਕਹਿ ਦਈਏ ਨਿੱਗਰ ਆ।
ਅਜੇ ਵੇਖ ਲਓ ਵੀ ਕਿੰਨੀ ਬਣੀ ਹੋਈ ਆ, ਅਜੇ ਦਿਨ 10 ਲੈਂਦੀ ਆ।
ਹਾਂ, ਟੇਢਾ ਕੱਟ ਆ ਗਿਆ, ਚਿੱਟੀਆਂ ਅੱਖਾਂ।
ਤੇ ਟੇਢਾ ਕੱਟ ਪੂਰੀ, ਜਿਹਨੂੰ ਬਿੱਲੀ ਮਣਕੀ ਅੱਖ,
ਹਾਂ ਵਾਕਈ, ਬਾਕੀ ਸੁਭਾਅ ਚੰਗਾ ਮੈਂ ਦਾ ਵੀ ਜਿੱਧਰ ਨੂੰ ਮਰਜ਼ੀ ਲੈ ਜਾ।
ਬਹੁਤ ਠੰਡੀ। ਹਾਂਜੀ,
ਲੈ ਵੇਖੋ ਸੱਜਣੋ, ਤੁਰਦੀ ਦਾ ਲੇਵਾ ਭਾਂਡਾ ਕਰ ਲਓ ਚੈੱਕ।
ਵਜਨ ਤੇ ਬਹੁਤ ਜ਼ਿਆਦਾ।
ਹਾਂ, ਵਜਨ ਬਹੁਤ ਆ।
ਹਾਂਜੀ
ਹਾਈਟ ਜਿਵੇਂ ਵੀਰ ਨੇ ਤੁਹਾਨੂੰ ਦੱਸਿਆ ਵੀ ਮੀਡੀਅਮ ਆ। ਬਾਕੀ ਗਾਂਹ ਨੂੰ ਲੇਵਾ ਭਰ ਗਈ, ਹੁਣ ਪਛਾਣ ਨੂੰ ਭਰਨਾ ਸ਼ੁਰੂ ਕੀਤਾ।
ਹਾਂਜੀ ਹਾਂਜੀ।
ਲੇਵਾ ਚੰਗਾ ਬਣਾਊਗੀ।
ਜਿੰਨੀਆਂ ਆਮ ਮੱਝਾਂ ਲੱਖ ਵਾਲੀਆਂ ਥੱਲੇ ਲੇਵਾ ਹੁੰਦਾ ਨਾ, ਓਨਾ ਤੇ ਕਰਮ ਵਾਲੀ ਥੱਲੇ ਹੋਣੀ ਹੈਗਾ।
ਹਾਂ, ਸਹੀ ਗੱਲ ਆ।
ਤੇ ਦੋਵਾਂ ਬੰਨੀ ਡੱਬ ਆ ਗਿਆ ਥਣਾਂ ਦੇ,
ਚਿੱਟੇ ਨਿਸ਼ਾਨ ਦੋਨੇ ਪਾਸੇ ਲੇਵੇ ਦੇ।
ਦੋਨੇ ਬੰਨੇ ਆ ਗਿਆ। ਹਾਂਜੀ,
ਠੀਕ ਆ। ਹਾਂ, ਇੱਧਰ ਵੀ ਆ ਗਿਆ ਤੇ ਉੱਧਰ ਵੀ ਆ ਗਿਆ।
ਇਹ ਨਹੀਂ ਗਾ ਵੀ ਗਾੜ 'ਚ ਵੀ ਹੈ, ਗਾੜ ਵੀ ਬੜੀ ਚਾਰੀ ਚੰਗੀ ਇਹਦੀ।
ਹਾਂ, ਗਾੜ ਵੀ 1.5 ਕਿਲੋ ਦੇ ਲਾਗੇ ਬੰਨੇ ਰਹੂਗੀ ਝੋਟੀ ਦੀ।
ਹਾਂਜੀ ਹਾਂਜੀ। ਅਜੇ ਸੂਣ ਦਾ ਵੇਲੇ ਨੂੰ ਕੋਈ ਪਤਾ ਨਹੀਂ ਆ, 10 ਦਿਨ ਖੁੱਲੇ ਡੁੱਲੇ ਖੜੂਗੀ।
ਘੱਟ ਜਾਣੇ ਬੜੀ ਬਣੂਗੀ ਥੱਲਿਓਂ।
ਹਾਂਜੀ, ਵੇਖੋ ਕਰਾਂ
ਤੇ ਹੀਰੇ ਕਿੰਨੇ ਦੀ ਦੇਣ ਲੈਣੇ ਦਾ ਕਰਨਾ?
ਸੰਧੂ ਸਾਹਿਬ, ਆਮ ਮੱਝਾਂ ਦਾ ਰੇਟ ਕਰਨਾ ਆਪਣਾ, ਇਹ ਨਹੀਂ ਹੁੰਦਾ ਵੀ ਨੀਲੀ ਰਾਵੀ, ਤੁਹਾਨੂੰ ਪਤਾ ਆਪਣੀਆਂ ਮੱਝਾਂ ਦਾ ਰੇਟ ਹੀ ਬਿਲਕੁਲ ਜਾਇਜ਼ ਹੁੰਦਾ।
ਆ ਉਹਦੇ ਹੀ ਵਿਕ ਜਾਂਦੀਆਂ।
ਹਾਂਜੀ, ਆਮ ਮੱਝਾਂ ਨਾਲੋਂ ਵੀ ਬਿਲਕੁਲ ਡਾਊਨ ਕਰਕੇ ਦੇਣੀ ਆਪਾਂ। ਮੁੱਲ ਇਹਦਾ 1.5, ਪੂਰੇ ਲੱਖ ਦੀ ਦੇ ਦਾਂਗੇ।
ਠੀਕ ਆ, ਮੁੱਲ ਕਰਦੇ ਆ 1,05,000 ਤੇ ਪੂਰੇ ਲੱਖ ਦੀ ਦੇ ਦਿਆਂਗੇ।
ਹਾਂਜੀ, ਕੋਈ ਪਿੱਠ ਪੁੜੇ ਵੱਲੋਂ, ਕੋਈ ਵਜਨ ਵੱਲੋਂ, ਕੋਈ ਬਾਕੀ ਸਿੰਗ ਬਣੇ ਨਹੀਂ ਜੇ, ਜੋ ਵੀ ਮਹਾਰਾਜ ਵੱਲੋਂ ਆ ਓਰੀਜਨਲ ਹੀ ਆ, ਜੋ ਮਹਾਰਾਜ ਨੇ ਬਣਾਇਆ ਉਹੀ ਆ।
ਹਾਂ, ਜੋ ਕੁਛ ਆ ਰੀਜਨਲ ਹੀ ਆ। ਹਾਂ ਹਾਂ, ਉਵੇਂ ਹੀ ਆ।
ਹਾਂਜੀ, ਤੇ ਗਾੜੀ ਉਹਨਾਂ ਵੀਰਾਂ ਨੇ ਕਿਹਾ ਵੀ ਪਾਰਸੋਂ ਦਾ ਗੱਭਣਾ ਹੈ।
ਓਕੇ ਆ ਮੈਂ। ਅੱਛਾ, ਵੀ ਪਾਰਸ ਦਾ ਟੀਕਾ ਲੱਗਾ ਵੀ ਚਲੋ ਗਾਂਹ ਮਹਾਰਾਜ ਨੂੰ ਪਤਾ ਕੱਟੀ ਦੇਵੇ ਜਾਂ ਕੱਟਾ, ਉਹ ਤਾਂ ਕੁਦਰਤ ਦੇ ਹੱਥ।
ਹਾਂਜੀ ਹਾਂਜੀ, ਪਾਰਸ ਦਾ ਲੱਗਾ। ਹਾਂਜੀ, ਉਹ ਤਾਂ ਵਾਹਿਗੁਰੂ ਦੇ ਹੱਥ ਆ।
ਤੇ ਪਰ ਪਾਰਸ ਤੋਂ ਗੱਭਣ।
ਆ ਮੱਝ ਵੀ ਇੰਨੇ ਦੀ ਨਹੀਂ ਆਉਂਦੀ ਜਿੰਨੇ ਦੀ ਆਪਾਂ ਨੀਲੀ ਰਾਵੀ ਤੇ ਇਹਨੇ ਦੁੱਧ ਵਾਲੀ। ਬਾਕੀ ਸੇਵਾ ਕਰਨ ਮੇਰਾ ਵੀਰ ਆਪੇ ਦੱਸਣਗੇ ਫੋਨ ਕਰਕੇ।
ਓਕੇ।
ਹਾਂਜੀ, ਪੂਛ ਵੇਖ ਲਓ, ਇਧਰ ਵੇਖੋ, ਸਾਰੀ ਇਕੱਠੀ ਹੋ ਗਈ ਕਿ ਨਹੀਂ?
ਹਾਂ, ਨਹੀਂ ਚੰਗੀ ਆ ਮੈਂ ਵਿਚਾਰੀ, ਉਹ ਸੁਭਾਅ ਦੀ ਬਾਹਲੀ ਚੰਗੀ।
ਹਾਂਜੀ,
ਤੇ ਹੀਰੇ ਇਹਦਾ ਕੀ ਲੇਖਾ ਜੋਖਾ ਮੀਣੀ ਦਾ?
ਇਹ ਮਿਨੀ ਸਾਹਿਬ ਸੰਧੂ ਸਾਹਿਬ ਦੂਜਾ ਸੂਆ ਸੂਗੀ।
ਠੀਕ ਆ,
ਇਹ ਆਪਣੇ ਘਰੋਂ ਆਈ ਆ, ਆਪਣੇ ਪ੍ਰਾਹੁਣੇ ਤੋਂ।
ਠੀਕ ਆ,
ਨੀਲੀ ਰਾਵੀ ਦਾ ਉਹਨਾਂ ਕੋਲੇ ਬੂਰਾ ਕੱਟਾ ਵਾ, ਉਹ ਤੋਂ ਗੱਭਣ ਹੈ।
ਠੀਕ ਆ।
ਆਪਾਂ ਵਿਖਾ ਵੀ ਦਵਾਂਗੇ ਮੇਰਾ ਵੀ ਜਿਹੜਾ ਆਊਗਾ
ਨੀਲੀ ਰਾਵੀ ਦੇ ਬੂਰੇ ਮਾਲੀ ਤੋਂ ਗੱਭਣ ਆ ਤੇ ਰਿਸ਼ਤੇਦਾਰੀ ਚੋਂ ਹੀ ਆਈ ਆ।
ਬੂਰੇ ਤੋਂ। ਹਾਂਜੀ ਹਾਂਜੀ, ਆਪਣੇ ਪ੍ਰਾਹੁਣੇ ਤੋਂ ਲਈ ਆ।
ਸੂਆ ਦੂਜਾ।
ਹਾਂਜੀ, ਸੂਆ ਪਹਿਲੇ ਸੂਏ ਵੀਰ ਜੀ ਐਵੇਂ ਝੂਠ ਮਾਰਨ ਨੂੰ ਆਖੀ ਜੇ ਵੀਰ ਜੀ 13 ਕਿਲੋ ਦਿੱਤਾ, 14 ਨਾ ਨੇ, 10 ਤੋਂ 11 ਕਿਲੋ ਦਿੱਤਾ ਨੇ।
ਪਹਿਲੇ ਸੂਏ ਕੀ ਕਹਿੰਦੇ ਉਹ? ਹਾਂ, 10 ਕਿਲੋ ਦੇਈ ਗਈ ਖੁੱਲਾ,
ਐਤ ਕਿਵੇਂ ਆਖਦੀ ਵੀ 15 16 ਕਿਲੋ, 12 ਕਿਲੋ, 13 12 ਕਿਲੋ ਖੁੱਲਾ ਡੋਲਾ ਦਊਗੀ।
12 ਕਿਲੋ ਦੁੱਧ ਦੇ ਦੂ। ਹਾਂ, ਇਹਨਾਂ ਦੇ ਦੂਗੀ, ਦੇ ਦੂਗੀ।
ਥਣ ਵੇਖੋ ਕਿੱਡਾ ਜੋਸ਼ ਵਾਲਾ ਇਹਦਾ, ਹਨਾ।
ਹਾਂ, ਦਿਨ ਲੈ ਜੂ 10 ਇਹ ਵੀ?
ਦਿਨ ਵੀਰ ਜੀ ਇਹਦੇ ਰਹਿੰਦੇ ਜੇ ਅਜੇ ਗਿਣਤੀ ਮੁਤਾਬਕ 13।
ਠੀਕ ਆ।
ਉੱਤੇ ਵੀ ਖੜ ਸਕਦੀ, ਵਾਧਾ ਘਾਟਾ ਵੀ ਨਾ।
13 ਦਿਨ ਪਏ ਆ ਜੀ।
13 ਦਿਨ ਪਏ ਆ।
ਠੀਕ ਹੈ।
ਐਵੇਂ ਆਪਾਂ ਹਫਤਾ ਆਖ ਦਈਏ, ਪੁੜੇ ਉਹ ਤਾਂ ਲੱਗ ਵੀ ਖਿੱਚਣ ਆਵੇ, ਤੁਹਾਡੇ ਸਾਹਮਣੇ ਹੀ ਆ।
ਹਾਂ।
ਤੇ ਜਿਹਨੂੰ ਨੀਲੀ ਆਂਦੇ ਪ੍ਰੋਪਰ ਪਾਕਿਸਤਾਨੀਆਂ ਵਰਗੂ ਨਾ।
ਤੇ ਹੀਰੇ ਸਿੰਗ ਹਿਲਦੇ ਇਹਦੇ ਕਿ ਨਹੀਂ?
ਨਹੀਂ, ਸਿੰਗ ਨਹੀਂ ਹਿਲਦੇ ਜੀ।
ਠੀਕ ਹੈ, ਠੀਕ ਹੈ।
ਸਿੰਗ ਬਹੁਤ ਸੋਹਣਾ ਹੈ, ਵਧਣਾ ਘੱਟ ਆ।
ਹਾਂ, ਨਿੱਕਾ ਨਿੱਕਾ ਰਹੂਗਾ।
ਹਾਂਜੀ, ਤੇ ਨੀਲੀ ਰਾਵੀ ਜਿਹਨੂੰ ਆਂਦੇ, ਮਗਰਲੇ ਪੈਰ ਪੂਛ ਅੱਧਿਓਂ ਜ਼ਿਆਦੀ, ਅੱਖ ਬਿੱਲੀ ਮਣਕੀ।
ਅੱਖਾਂ, ਹਾਂ। ਲੈ ਸੱਜਣੋ, ਕਈ ਡਿਮਾਂਡਾਂ ਪੂਰੀਆਂ ਕਰਦੀ ਆ, ਮੀਣੀ ਵੀ ਆ ਤੇ ਨੀਲੀ ਵੀ ਆ। ਤੇ ਠੀਕ ਆ, ਖੁਰਲੀ ਚੋਂ ਕੱਢਦੀ ਨਹੀਂ ਮੂੰਹ।
ਫਿਰ ਚਾਰੂ ਬੜੀ ਆ। ਹਾਂਜੀ।
ਤੇ ਭਾਰ ਪਿੱਛੇ ਲੋ ਬੇਫਿਕਰੀ।
ਨਾ ਨਾ ਨਾ, ਭਾਰ ਦਾ ਤੇ ਕੋਈ ਚੱਕਰ ਹੀ ਨਹੀਂ ਹੈ।
ਠੀਕ ਆ, ਧੰਨਵਾਦ, ਧੰਨਵਾਦ, ਧੰਨਵਾਦ। ਵੇਖੋ ਸੱਜਣੋ, ਨਿੱਗਰ ਨੁੱਗਰ ਤਾਂ ਇਹ ਵੀ ਚੰਗੀ ਆ।
ਬਹੁਤ ਜ਼ਿਆਦੀ, ਹਾਂਜੀ, ਲੰਬਾਈ ਲੰਬੂਈ ਬੜੀ ਆ।
ਹਾਂ
ਠੰਡੀ ਸੀਲ ਬੜੀਆਂ, ਇਹ ਨਹੀਂ ਹੈਗੀਆਂ ਵੀ ਖਿੱਚੀ ਫਿਰਨਗੀਆਂ।
ਹਾਂ, ਨਹੀਂ ਚੰਗੀਆਂ, ਸਿਆਣੀਆਂ ਮਈਆਂ।
ਹਾਂਜੀ,
ਮੀਣੀ ਵੀ ਆ, ਨੀਲੀ, ਥਣ ਬੜੀ ਪਾਵਰ ਵਾਲਾ, ਚਵਾ ਬੜਾ ਚੰਗਾ ਨਿਕਲੂਗਾ ਹਨਾ, ਮੋਟਾ ਮੋਟਾ ਥਣ ਆ।
ਚਵਾ ਬੜਾ, ਹਾਂਜੀ, ਵਧੀਆ ਹਾਂਜੀ। ਨਿੱਗਰ
ਬਣੂਗੀ, ਢਿੱਲਾਂ ਢੁੱਲਾਂ ਦੱਸਦੀਆਂ ਮਹਿੰਦੀਆਂ।
ਐ ਨਿੱਗਰ ਲੇਵੇ ਵਾਲੀ ਆ।
ਹਾਂ, ਗਾਵਾਂ ਵਰਗਾ ਲੇਵਾ ਬਣਾਊ ਕਰਮਾਂ ਵਾਲੀ ਠੋਸ।
ਹਾਂਜੀ,
ਤੇ ਇਹਦਾ ਹੀਰੇ ਕੀ ਕਰਤਾ ਲੇਖਾ ਜੋਖਾ ਵੀਰ?
ਇਹ ਵੀ ਬਿਲਕੁਲ ਹੀ ਉੱਡਦੇ ਵਾਲਾ ਹੀ।
ਹਾਂਜੀ,
ਝੋਟੀ ਇਹ 10-15 ਦਿਨ ਕੱਚੀ ਹੈ ਨਾ, ਕੋਈ ਚੱਕਰ ਨਹੀਂ, 10-15 ਦਿਨਾਂ ਦਾ ਤਾਂ ਕੋਈ ਨਾ, ਇਹ ਤੇ ਨੰਗੀ ਹੁੰਦੇ ਆ।
ਆ ਵੀ ਸਾਂਭਣੀ ਪੈਣੀ। ਨਹੀਂ ਬਾਜ਼ਾਰ ਤੇਜ਼ ਆ ਜਾਣਾ ਉਦੋਂ ਨੂੰ ਬੜਾ ਜ਼ਿਆਦੇ।
ਹਾਂਜੀ, ਮੁੱਲ ਦਾ ਭਾਵੇਂ ਉਦਾਂ ਤਾਂ ਹੈਗੀ ਆ ਮੱਝ 1.25 ਲੱਖ ਦੀ,
ਠੀਕ ਆ,
ਆਪਾਂ ਦੇ ਦਈਏ 1,95,000 ਦੀ ਦੇ ਦਾਂਗੇ।
90 ਤੇ 5 95,000 ਦੀ।
ਕੋਈ ਮੇਰਾ ਵੀ ਜਿੱਥੋਂ ਮਰਜ਼ੀ ਟਰਾਈ ਮਾਰ ਲੈ ਜੀ, ਇਹੋ ਜਿਹੀ ਝੋਟੀ ਕੋਈ 95,000 ਦੀ ਦੇ ਜੇ। ਤੇ ਫਿਰ ਮੀਣੀ ਵੀ ਆ, ਨੀਲੀ ਆ, ਕੱਦ ਕਾਠ ਵਾਲੀ ਕੋਈ ਲਿੱਸੀ ਮਾੜੀ ਨਹੀਂ ਆ
ਆ ਮੀਣੀ ਵੀ ਆ, ਨੀਲੀ ਵੀ ਆ। ਹਾਂ ਵਾਕਈ ਵੀ ਜਾਇਜ਼ ਕਮਾਈ ਨਹੀਂ ਦੇ ਦੇ।
ਬਿਲਕੁਲ ਹੀ। ਹਾਂਜੀ, ਐਵੇਂ ਨਹੀਂ ਆਪਾਂ ਹੁੰਦਾ ਵੀ ਬੰਨ ਕੇ ਰੱਖ ਛੱਡੋ ਨਾ, ਜਿੰਨੇ ਕੁ ਲੈਣੇ ਹੁੰਦੇ ਆ।
ਹਾਂ ਸਿਆਣੀ ਗੱਲ, ਸਿਆਣੀ ਗੱਲ। ਤੇ ਆਹ ਕਹਿਤੀ ਆਪਾਂ ਪੂਰੇ ਲੱਖ ਦੀ।
ਲੱਖ ਦੀ। ਹਾਂਜੀ,
ਓਕੇ ਓਕੇ ਓਕੇ। ਲੈ ਵੀ ਸੱਜਣੋ, ਇਹ ਹੀਰੇ ਕੋਲੇ ਵੱਡੇ ਸਭਰਾਵਾਂ।
ਵੇਖ ਲਓ ਗਾਲੇ ਪਈਆਂ, ਕੋਈ ਚੱਕਰ ਹੀ ਨਹੀਂ ਇਹਨਾਂ ਨੂੰ ਵੀ ਕੈਮਰੇ ਦਾ ਕੁਛ ਨਾ, ਠੰਡੀਆਂ ਸੀਲ ਆ।
ਹਾਂ ਨਹੀਂ ਸਿਆਣੀਆਂ ਮਈਆਂ। ਹਾਂ ਘਰੇ ਰੱਖਣ ਨੂੰ ਆ ਮੈਂ ਬੱਚੇ ਬੁੱਚੇ ਲੈਣ ਨੂੰ ਬਹੁਤ ਚੰਗੀ ਆ। ਚੰਗੇ ਟੀਕੇ ਲਵਾ ਕੇ ਜੇ ਮਰਜ਼ੀ ਬੱਚੇ ਨੀਲੀ ਦੇ ਪਵਾ ਲੇ।
ਮੈਂ ਨਾ ਵੀ ਦੁੱਧ ਵੱਲੋਂ ਯਾਦ ਕਰਨਗੇ ਵੀਰ ਵੀ ਵਾਕਿਆ ਹੈਗਾ।
ਇੰਨਾ ਮਾਣ ਆ ਤੈਨੂੰ ਇਹਦੇ ਤੇ ਵੀ ਬਾਹਲੀ ਖਰੀ ਆ।
ਹਾਂਜੀ ਹਾਂਜੀ, ਕਿਉਂਕਿ ਆਪਾਂ ਤੇ ਘਰੇ ਚੋਈ, ਹੱਥੀਂ ਚੋ ਕੇ ਦਿੱਤੀ ਫੇਰ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ,
ਲੇਵੇ ਖੁੱਲੇ ਦੀ ਆ ਨਾ?
ਬਹੁਤ ਲੇਵੇ ਖੁੱਲ੍ਹਦੀ। ਹਾਂਜੀ, ਨਿੱਗਰ ਲਿਓ, ਅਗਲੇ ਬੰਨੇ ਵੇਖੋ ਤੁਸੀਂ।
ਠੀਕ। ਹਾਂ ਬਾਕੀ ਥਣਾਂ ਥੁਣਾ ਲੋ ਤੂੰ ਟਿੱਪੀ ਅਗਲਾ ਟਿੱਪ ਕੇ ਲੈ ਜੇ।
ਹਾਂਜੀ ਹਾਂਜੀ ਹਾਂਜੀ,
ਲੈ ਵੀ ਸੱਜਣੋ, ਤੁਹਾਨੂੰ ਹਰ ਪੱਖ ਤੋਂ ਪਸ਼ੂ ਵਿਖਾਉਣ ਦੀ ਕੋਸ਼ਿਸ਼ ਕੀਤੀ ਆ।
ਆ ਕੀ ਆ, ਮੰਨ ਲਓ ਵੇਖ ਲਓ ਗਾੜੀ ਖੋਰ ਹੀ ਆ, ਇਹੋ ਖਾਧੀ ਜਾਂਦੀ ਆ।
ਹਾਂਜੀ ਹਾਂ, ਨੱਪੀ ਤੁਰੀ ਆਉਂਦੀ ਹੈ ਨਾ,
ਇਹ ਮੱਝ ਸੂ ਕੇ ਵੀ ਅੱਧੀ ਨਹੀਂ ਹੋਣੀ।
ਨਹੀਂ ਹੁੰਦੀ ਜਿਹੜੀ ਚਾਰੂ ਮੈਂ ਹੈ ਨਾ, ਵਾਕਈ ਸਹੀ ਗੱਲ।
ਹਾਂਜੀ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।